ਆਖਾਂ ਗੱਲ ਕੀ ਆਖ ਸੁਣਾਵਾਂ, ਮੁਲਕ ਸੁਣੂਗਾ ਸਾਰਾ। ਨੀ ਇੱਕ ਦਿਨ ਰਹਿ ਗਿਆ ਵਿਹਲਾ, ਮੈਂ ਤਾਂ ਦੇਖਿਆ ਨਵਾਂ ਨਜ਼ਾਰਾ। ਨੀ ਅੱਡੀਓਂ ਲੈ ਕੇ ਚੋਟੀ ਤਾਈਂ ਹਾਲ ਸੁਣਾਵਾਂ ਸਾਰਾ। ਨੀ ਸੱਪ ਵਾਂਗੂ ਉਹ ਫਿਰੇ ਮੇਲ ਦੀ, ਖਾ ਕੇ ਤੁਰੇ ਹੁਲਾਰਾ। ਨੀ ਦੰਦ ਕੌਡੀਆਂ ਚਮਕਣ ਉਹਦੇ, ਦੰਦ ਕੌਡੀਆਂ ਚਮਕਣ ਉਹਦੇ, ਜਿਉਂ ਬੋਤਲ ਵਿੱਚ ਪਾਰਾ। ਓਏ ਜਾਂ ਤਾਂ ਰੱਬਾ ਮੇਲ ਕਰਾ ਦੇ, ਜਾਂ ਕਰ ਦੇ ਛੁਟਕਾਰਾ। ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ। ਆਖਾਂ ਗੱਲ ਕੀ ਆਖ ਸੁਣਾਵਾਂ, ਮੁਲਕ ਸੁਣੂਗਾ ਸਾਰਾ। ਨੀ ਇੱਕ ਦਿਨ ਰਹਿ ਗਿਆ ਵਿਹਲਾ, ਮੈਂ ਤਾਂ ਦੇਖਿਆ ਨਵਾਂ ਨਜ਼ਾਰਾ। ਨੀ ਅੱਡੀਓਂ ਲੈ ਕੇ ਚੋਟੀ ਤਾਈਂ ਹਾਲ ਸੁਣਾਵਾਂ ਸਾਰਾ। ਨੀ ਸੱਪ ਵਾਂਗੂ ਉਹ ਫਿਰੇ ਮੇਲ ਦੀ, ਖਾ ਕੇ ਤੁਰੇ ਹੁਲਾਰਾ। ਨੀ ਦੰਦ ਕੌਡੀਆਂ ਚਮਕਣ ਉਹਦੇ, ਦੰਦ ਕੌਡੀਆਂ ਚਮਕਣ ਉਹਦੇ, ਜਿਉਂ ਬੋਤਲ ਵਿੱਚ ਪਾਰਾ। ਓਏ ਜਾਂ ਤਾਂ ਰੱਬਾ ਮੇਲ ਕਰਾ ਦੇ, ਜਾਂ ਕਰ ਦੇ ਛੁਟਕਾਰਾ। ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ ਦਿੰਨੈ ਹੋਛਿਆ ਜਾਰਾ, ਮੇਹਣੇ ਲੱਡੂਆਂ ਦੇ।